ਉੱਥੇ ਲੈ ਜਾਣਾ। ਗੁਰੂ ਨਾਨਕ ਪਾਤਸ਼ਾਹ ਤੁਰ ਪਏ ਸੱਚਾ ਸੌਦਾ ਕਰਨ ਲਈ। ਕੋਈ ਪਤਾ ਨਹੀਂ ਕਿੱਥੇ ਜਾਣਾ, ਕੋਈ ਪਤਾ ਨਹੀਂ ਕਿਹੜੀ ਦੁਕਾਨ ਤੇ ਜਾਣਾ ਹੈ, ਕੋਈ ਪਤਾ ਨਹੀਂ ਕੀ ਖਰੀਦਣਾ ਹੈ, ਕੁਛ ਨਹੀਂ ਪਤਾ। ਤੁਰ ਪਏ। ਜੰਗਲ ਚੋਂ ਲੰਘਣ ਲੱਗੇ, ਅੱਗੇ ਕੁਝ ਇੱਕ ਸਾਧੂ ਖੜਾ ਹੈ। ਕਹਿੰਦੇ ਭਾਈ ਤੂੰ ਕੌਣ ਹੈ? ਕਹਿੰਦਾ ਮੈਂ ਸਾਧੂ। ਤੂੰ ਕੌਣ ਹੈ ਭਾਈ? ਉਹ ਮੈਂ ਸਾਧੂ। ਤੂੰ ਸਾਧੂ ਹੈ ਜਾਂ ਲੱਗਦਾ ਤੇ ਹੈ ਨਹੀਂ। ਕਹਿੰਦਾ ਬਾਲਕ ਬੱਚੇ ਮੈਂ ਸਾਧੂ ਹਾਂ ਪੁੱਤਰ, ਮੈਂ ਸਾਧੂ ਹਾਂ, ਯਾਰ ਲੱਗਦਾ ਤੇ ਹੈ ਨਹੀਂ। ਉਹ ਪੁੱਤਰ ਮੈਂ ਸਾਧੂ ਹਾਂ, ਆ ਤੈਨੂੰ ਸਾਧੂ ਹੋਰ ਵਿਖਾਵਾਂ। ਲੈ ਤੁਰਿਆ। ਬਾਕੀ ਸਾਧੂ ਖੜੇ ਸੀ ਉੱਥੇ। ਉਹ ਜਾ ਕੇ ਕਹਿੰਦਾ ਸਾਧੂ ਆਪਣੇ ਗੁਰੂ ਨੂੰ, ਕਹਿੰਦਾ ਬੱਚਾ, ਕਹਿੰਦਾ ਤੁਸੀਂ ਸਾਧੂ ਨਹੀਂ ਹੋ। ਕਹਿੰਦੇ ਬਾਲਕ ਅਸੀਂ ਸਾਧੂ ਹਾਂ। ਅੱਗੋਂ ਗੁਰੂ ਨਾਨਕ ਪਾਤਸ਼ਾਹ ਉਹਨਾਂ ਸਾਰਿਆਂ ਨੂੰ ਕਹਿੰਦੇ ਤੁਸੀਂ ਸਾਧੂ ਕੋਈ ਨਹੀਂ, ਤੁਸੀਂ ਕੋਈ ਸਾਧੂ ਨਹੀਂ ਹੋ। ਉਹ ਕਹਿੰਦੇ ਉਹ ਕਿੱਦਾਂ? ਕਹਿੰਦੇ ਜੇ ਤੁਸੀਂ ਸਾਧੂ ਹੋ ਨਾ ਤਾਂ ਤੇ ਭੁੱਖ ਲੱਗੀ ਹੈ, ਤੁਸੀਂ ਤਾਂ ਲੰਗਰ ਲੱਭਦੇ ਫਿਰਦੇ ਹੋ, ਪੇਟ ਦੀ ਖੁਰਾਕ ਲੱਭਦੇ ਫਿਰਦੇ ਹੋ। ਉਹ ਮੰਨ ਗਏ ਵੀ ਗੱਲ ਤੇ ਸਹੀ ਹੈ, ਅਸੀਂ ਤਾਂ ਭੁੱਖੇ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਸਾਧਣ ਹੀ ਆਇਆ ਸੰਸਾਰ ਨੂੰ, ਮੇਰਾ ਕੰਮ ਹੀ ਹੈ, ਮੈਂ ਸਾਧੂ ਬਣਾਉਣ ਆਇਆ ਸੰਸਾਰ ਦੇ। ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਲਵਾਤਾ, ਨਾਨਕ ਪਾਤਸ਼ਾਹ ਨੇ ਲੰਗਰ ਲਵਾਤਾ, ਲੰਗਰ ਛਕਾਇਆ। ਸਾਧੂਆਂ ਨੇ ਪੇਟ ਭਰ ਲੰਗਰ ਛਕਿਆ ਤੇ ਪੁੱਛਿਆ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਅਸੀਂ ਆਪਣੇ ਘਰ ਬਾਰ ਛੱਡ ਆਏ ਹਾਂ, ਅਸੀਂ ਸੰਨਿਆਸ ਲੈ ਲਿਆ। ਕੋਈ ਕਹਿੰਦਾ ਦਸ ਸਾਲ ਹੋ ਗਏ, ਕੋਈ ਕਹਿੰਦਾ ਪੰਦਰਾਂ ਸਾਲ ਹੋ ਗਏ, ਕੋਈ ਕਹਿੰਦਾ ਵੀਹ ਸਾਲ ਹੋ ਗਏ, ਘਰ ਬਾਰ ਛੱਡਤਾ, ਅਸੀਂ ਸਾਧੂ ਹਾਂ। ਗੁਰੂ ਨਾਨਕ ਪਾਤਸ਼ਾਹ ਲੰਗਰ ਛਕਾ ਕੇ ਜਿਹੜੇ ਬਾਕੀ ਪੈਸੇ ਬਚੇ ਨਾ ਉਹਨਾਂ 'ਚ ਵੰਡ ਦਿੱਤੇ, ਉਹਨਾਂ 'ਚ ਵੰਡ ਦਿੱਤੇ। ਕਹਿੰਦੇ ਆਹ ਲਓ ਫੜੋ, ਇੱਦਾਂ ਕਰੋ ਆਪਣੇ ਘਰ ਵਾਪਸ ਜਾਓ। ਉਹ ਕਹਿੰਦੇ ਕਿੱਦਾਂ ਜਾਈਏ, ਦਸ ਦਸ ਸਾਲ ਵੀਹ ਸਾਲ ਹੋ ਗਏ ਸਾਨੂੰ ਘਰੋਂ ਆਏ ਨੂੰ, ਨਾ ਕੋਈ ਪੈਸਾ ਨਾ ਕੋਈ ਧੇਲਾ, ਕੋਈ ਪੈਸਾ ਹੋਊ ਤਾਂ ਘਰ ਜਾ ਕੇ ਕੰਮ ਕਾਰ ਕਰਾਂਗੇ। ਜਾਂਦੇ ਜਾਓ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਛੱਡੋ ਕੁਛ ਨਾ, ਘਰ ਬਾਰ ਨਾ ਛੱਡੋ, ਜਾਓ ਘਰਾਂ ਨੂੰ ਵਾਪਸ। ਪੈਸੇ ਦਿੱਤੇ, ਜਦੋਂ ਪੈਸੇ ਦਿੱਤੇ ਜਾਓ ਆਪਣੇ ਘਰ ਕੰਮ ਕਰੋ ਜਾ ਕੇ, ਕਿਉਂਕਿ ਰੁਪਈਆ ਦੋ ਰੁਪਈਆ ਬੜੀ ਵੱਡੀ ਰਕਮ ਸੀ। ਜਦੋਂ ਤੁਰਨ ਲੱਗੇ ਨਾ ਸਾਧੂ ਘਰਾਂ ਨੂੰ, ਉਹਦਾ ਗੁਰੂ ਕਹਿੰਦਾ ਹੈ, ਕਹਿੰਦਾ ਬਾਲਕ ਤੇਰਾ ਨਾਂ ਕੀ ਹੈ? ਕਹਿੰਦੇ ਮੇਰਾ ਨਾਂ ਨਾਨਕ। ਕਹਿੰਦੇ ਬੜਾ ਸੱਚਾ ਸੌਦਾ ਕੀਤਾ ਤੂੰ, ਇਹ ਆ ਸੱਚਾ ਸੌਦਾ। ਉਹ ਤੁਰਨ ਲੱਗੇ ਪੈਸੇ ਲੈ ਕੇ ਘਰਾਂ ਨੂੰ, ਕਹਿੰਦੇ ਨਾਨਕ ਤੂੰ ਸਾਨੂੰ ਸਿਖਾਇਆ ਸੱਚਾ ਸੌਦਾ ਕਰਨਾ ਹੈ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਘਾਲਣਾ ਘਾਲ ਕੇ ਕਿਰਤ ਕਰਕੇ ਕਮਾਈ ਕਰਕੇ ਖਾਣਾ ਹੈ, ਕੁਛ ਹੱਥੋਂ ਦੇਣਾ ਹੈ, ਦਾਨ ਕਰਨਾ ਹੈ, ਵੰਡ ਕੇ ਛਕਣਾ ਹੈ ਤੇ ਨਾਮ ਸਿਮਰਨ ਕਰਨਾ ਹੈ। ਉਹ ਕਹਿੰਦਾ ਸਾਨੂੰ ਸਿਖਾਤਾ ਹੀ ਤੇ ਅਸੀਂ ਤੇ ਫਿਰ ਮਾਰ ਖਾ ਗਏ ਤੇ ਗਲਤ ਹੋ ਗਏ, ਅਸੀਂ ਤੇ ਗਲਤ ਹੋ ਗਏ। ਕਹਿੰਦੇ ਕਿਵੇਂ? ਤੁਸੀਂ ਸਾਨੂੰ ਪੈਸੇ ਦੇ ਦਿੱਤੇ, ਅਸੀਂ ਤੁਹਾਡੇ ਪੈਸੇ ਲੈ ਕੇ ਐਸ਼ ਕਰ ਲਾਂਗੇ, ਤੇ ਅਸੀਂ ਤੇ ਗਲਤ ਹੋ ਗਏ।
ਕਹਿੰਦੇ ਫਿਰ ਕੀ ਕਰਨਾ ਜੇ? ਤੇ ਸਾਰੇ ਸਾਧੂ ਕਹਿੰਦੇ ਗੁਰੂ ਨਾਨਕ ਨੂੰ, ਕਹਿੰਦੇ ਨਾਨਕ ਜਿਹੜੇ ਪੈਸੇ ਤੁਸੀਂ ਸਾਨੂੰ ਦਿੱਤੇ ਆ ਨਾ, ਅਸੀਂ ਕਮਾਈ ਕਰਾਂਗੇ, ਅਸੀਂ ਕਮਾਵਾਂਗੇ, ਤੇ ਜਿੱਦਣ ਅਸੀਂ ਕਮਾਈ ਪੂਰੀ ਕਰ ਲਈ ਤੇਰੇ ਪੈਸੇ ਵਾਪਸ ਕਰਨ ਆਵਾਂਗੇ। ਦੱਸ ਪਤਾ ਕਿੱਥੇ ਹੈ ਤੇਰਾ, ਪਤਾ ਕੀ ਹੈ ਤੇਰਾ, ਐਡਰੈਸ ਕੀ ਹੈ ਜਿੱਥੇ ਮਿਲੇਗਾ ਤੇਰੇ ਪੈਸੇ ਵਾਪਸ ਕਰਨੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਕੀ ਸਵਾਲ ਕਰਤਾ ਤੁਸੀਂ, ਦੱਸ ਕਹਿੰਦੇ ਕਿੱਥੇ ਮਿਲੇਗਾ ਜਦੋਂ ਪੈਸੇ ਮੋੜਨੇ ਤੈਨੂੰ, ਕਿੱਥੇ ਮਿਲੇਗਾ ਬਾਲਕ ਤੂੰ? ਹੁਣ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਹਿੰਦੇ ਤੁਸੀਂ ਇਹ ਪੈਸੇ ਲੈ ਜਾਓ ਤੇ ਪਤਾ ਮੈਂ ਤੁਹਾਨੂੰ ਦੱਸ ਦਿੰਦਾ ਏ, ਆਪਣੀ ਕਿਰਤ ਕਰਿਓ, ਜਿੱਥੇ ਕੋਈ ਗਰੀਬ ਮਿਲ ਜਾਏ ਉਹਦਾ ਨਗੇਜ ਟੱਕ ਦਿਓ, ਉਹਨੂੰ ਕੁਝ ਕੋਲੋਂ ਦੇ ਦਿਓ, ਮੇਰਾ ਉਹੀ ਪਤਾ ਮੈਂ ਉੱਥੇ ਹੀ ਮਿਲਾਂਗਾ, ਉੱਥੇ ਵੀ ਦਿਓ। ਤਾਈਆਂ ਗੁਰੂ ਨਾਨਕ ਨੇ ਕਿਹਾ, ਕਹਿੰਦਾ ਗੋਲਕ 'ਚ ਪੈਸਾ ਪਾਇਆ ਹੀ ਨਾ, ਕਿਸੇ ਗਰੀਬ ਦਾ ਭਲਾ ਕਰ ਦੇ, ਕਿਸੇ ਭੁੱਖੇ ਦਾ।